ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਚੈਂਪੀਅਨਸ਼ਿਪ Shri Anandpur Sahib ਦਾ ਫਾਈਨਲ ਦਿਨ ਕਹੀਏ ਆਪਾਂ। ਅੱਜ ਮੇਰੇ ਵੀਰੋ ਮੈਚ ਹੋਏ ਆ ਸਾਰੇ ਟੌਪ ਦੇ ਲੱਗੇ। ਉੱਥੇ ਹੀ ਗੱਲ ਕਰੀਏ, ਅੱਜ ਫਾਈਨਲ ਰਿਜ਼ਲਟ ਬਾਰੇ ਦੱਸਾਂਗੇ। ਪਹਿਲਾ ਚੈਂਪੀਅਨਸ਼ਿਪ ਮੇਰੇ ਵੀਰੋ ਓਵਰਆਲ ਕਹੀਏ ਆਪਾਂ ਸਾਰੀ ਟੌਪ ਸੀਗੀ। ਬਹੁਤ ਖਿਡਾਰੀ ਨਹੀਂ ਖੇਡੇ, ਪਰ ਉਹਨਾਂ ਖਿਡਾਰੀਆਂ ਨੂੰ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਜੋ ਠੀਕ ਸੀਗੇ, ਵਧੀਆ ਸੀਗੇ, ਪਰਮਾਤਮਾ ਦੀ ਮਿਹਰ ਨਾਲ ਤੰਦਰੁਸਤ ਸੀਗੇ, ਉਹ ਜ਼ਰੂਰ ਹਿੱਸਾ ਲੈਂਦੇ ਯਾਰ Shri Anandpur Sahib ਦੇ ਵਿੱਚ ਜੋ ਖੇਡਦਾ। ਮੇਰੇ ਖਿਆਲ ਨਾਲ ਖਿਡਾਰੀ ਉਹ ਕਦੇ ਸੱਟ ਫੇਟ ਨਾ ਖਾਊਗਾ, ਉਹਦੇ ਤੇ ਪਰਮਾਤਮਾ ਦਾ ਹੱਥ ਰਹੂਗਾ ਜੋ Shri Anandpur Sahib ਦੇ ਮੇਲੇ ਤੇ ਖੇਡਦਾ ਮੇਰੇ ਵੀਰੋ, ਮੈਨੂੰ ਇਦਾਂ ਲੱਗਦਾ। ਬਾਕੀ ਜੋ ਹੈ ਸਾਰੇ ਖਿਡਾਰੀਆਂ ਨੂੰ ਹੀ ਖੇਡਣਾ ਚਾਹੀਦਾ ਸੀਗਾ। ਟੂਰਨਾਮੈਂਟ ਓਵਰਆਲ ਕਹੀਏ ਵੀ ਬਹੁਤ ਵਧੀਆ ਚੈਂਪੀਅਨਸ਼ਿਪ ਕਰਵਾਈ ਗਈ। ਜੇ ਸਾਰੇ ਖਿਡਾਰੀ ਖੇਡਦੇ ਤਾਂ ਇਦੋਂ ਵੀ ਵਧੀਆ ਹੁੰਦੀ। ਪਹਿਲਾਂ ਹੀ ਸੈਮੀ ਦੇ ਵਿੱਚ ਆਪਾਂ ਮੇਰੇ ਵੀਰੋ ਰੇਸ਼ਮ ਸਲੀਨੇ ਵਾਲਾ ਤੇ ਅਰਸ਼ ਚੋਲਾ ਸਾਹਿਬ ਸੈਮੀ ਫਾਈਨਲ ਦੇ ਬੈਸਟ ਬਣੇ ਸੀਗੇ। ਉਦੋਂ ਬੈਸਟਾਂ ਨੂੰ ਮੋਟਰਸਾਈਕਲ ਸੀਗੇ ਸੈਮੀ ਦੇ ਵਿੱਚ। ਤੇ ਮੇਰੇ ਵੀਰੋ ਅਮਰਤ ਬਰਸਾਲਪੁਰ ਤੇ ਤੇ ਦੀਪ ਦਬੁਰਜੀ ਵਾਲਾ ਬੈਸਟ ਜਾਫੀ ਤੇ ਦੀਪ ਦਬੁਰਜੀ ਵਾਲਾ ਰੇਡਰ ਸੈਮੀ ਫਾਈਨਲ ਦੇ ਵਿੱਚ ਉਹ ਵੀ ਜੋ ਹੈ ਬੈਸਟ ਬਣੇ ਸੀ ਦੂਜੇ ਸੈਮੀ ਦੇ, ਤੇ ਉਹਨਾਂ ਨੂੰ ਵੀ ਮੁਬਾਰਕਾਂ। ਤੇ ਫਾਈਨਲ ਰਿਜ਼ਲਟ ਦੀ ਗੱਲ ਕਰੀਏ, ਇਸ ਵਾਰ ਜੋ ਜੇਤੂ ਬਣੀ ਆ ਮੇਰੇ ਵੀਰੋ, ਚੈਂਪੀਅਨਸ਼ਿਪ ਜਿੱਤ ਕੇ ਲੈ ਕੇ ਗਏ ਆ ਮੁੰਡੇ। ਮਾਝਾ ਮਾਝਾ ਐਵੇਂ ਨਹੀਂ ਹੁੰਦੀ, ਇਹਨਾਂ ਨੇ ਕਹਿਣ ਲਾਈ ਆ ਪਤੰਦਰਾਂ ਨੇ। ਮਾਝੇ ਵਾਲੇ ਮੇਰੇ ਵੀਰੋ ਅੱਜ ਤਰਨ ਤਾਰਨ ਦੀ ਟੀਮ ਜਿੱਤ ਗਈ ਆ, ਪਹਿਲੇ ਨੰਬਰ ਤੇ ਆਈ ਆ। ਦੂਜੇ ਨੰਬਰ ਤੇ ਰੋਪੜ ਮੋਹਾਲੀ ਦੀ ਟੀਮ, ਯਾਨੀ ਕਿ ਬਰਸਾਲਪੁਰ ਹੁਣਿਆਂ ਦੀ ਟੀਮ ਦੂਜੇ ਨੰਬਰ ਤੇ। ਬੈਸਟ ਰੇਡਰ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਮੇਰੇ ਮਾਝੇ ਦਾ ਤੇ ਅੱਜ ਵੀ ਨਾਂ ਸੁਰਖੀਆਂ ਦੇ ਵਿੱਚ ਫਿਰਦਾ, ਅੱਜ ਵੀ ਸਿਰੇ ਦੀਆਂ ਰੇਡਾਂ ਪਾਉਂਦਾ ਮੇਰੇ ਵੀਰੋ। ਤੇ ਬੈਸਟ ਜਾਫੀ ਉਹੀ ਮੇਰੇ ਵੀਰੋ ਚੋਲੇ ਵਾਲਾ, ਉਹੀ ਅਰਸ਼, ਅੱਜ ਕਮਾਲਾਂ ਹੀ ਕਰੀ ਆਇਆ ਪਤੰਦਰ। ਅੱਜ ਸਿਰੇ ਦੀ ਗੇਮ ਖੇਡੀ ਆ, ਅਰਸ਼ ਨੇ ਵੀ ਸਿਰੇ ਦੀ ਗੇਮ ਦਿਖਾਈ ਮੇਰੇ ਵੀਰੋ। ਬਹੁਤ ਵਧੀਆ ਮੇਲਾ ਹੋਇਆ, ਸਾਰੀ ਖਿਡਾਰੀ ਬਹੁਤ ਤਕੜਾ ਖੇਡੇ ਤੇ ਉਮੀਦ ਆ ਵੀ ਇਦਾਂ ਦੀਆਂ ਚੈਂਪੀਅਨਸ਼ਿਪਾਂ Shri Anandpur Sahib ਦੇ ਵਿੱਚ ਇਦਾਂ ਹੀ ਜੋ ਹੈ ਮੇਲੇ ਗੂੰਜਦੇ ਰਹਿਣਗੇ ਤੇ ਗੂੰਜਦੇ ਰਹਿਣੇ ਚਾਹੀਦੇ ਆ ਮੇਰੇ ਵੀਰੋ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਮੈਂ ਕੁਝ ਗਲਤ ਬੋਲ ਗਿਆ ਹੋਇਆ ਤਾਂ ਦਿਲ ਤੋਂ ਮਾਫੀ ਚਾਹਣਾ। ਤੁਹਾਨੂੰ ਕਿੱਦਾਂ ਦਾ ਮੇਲਾ ਲੱਗਿਆ, ਕਿੱਦਾਂ ਦੀ ਚੈਂਪੀਅਨਸ਼ਿਪ ਲੱਗੀ, ਤੁਸੀਂ ਵੀ ਦੱਸ ਸਕਦੇ ਹੋ। ਧੰਨਵਾਦ।